ਕਈ ਵਾਰ ਕੀ ਹੁੰਦਾ ਹੈ, ਲੋਕ ਇੰਜਨ ਓਵਰਆਲ ਕਰ ਦਿੰਦੇ ਆ, ਪਰ ਜਿਹੜਾ ਗੰਦ ਨਿਕਲ ਰਿਹਾ ਨਾ ਜੀ, ਇਹ ਬਾਰ-ਬਾਰ ਨਿਕਲ ਰਿਹਾ, ਤੇ ਇਹ ਹੈਗਾ Oilcooler। ਆਪਾਂ ਵੀਡੀਓ ਬਣਾ ਰਹੇ ਹਾਂ ਇੰਜਨ ਦੀ, ਪਾਰਟ ਵਨ ਪਾ ਚੁੱਕੇ ਹਾਂ, ਪਾਰਟ ਟੂ ਇਹ ਹੋਏਗਾ, ਥ੍ਰੀ ਇੱਕ ਹੋਰ ਹੋਏਗਾ, ਫੋਰ ਹੋਏਗਾ। ਵੀਡੀਓ ਐਂਡ ਤੱਕ ਦੇਖ ਲਿਓ ਇੰਜਨ ਓਵਰਆਲ ਹੁੰਦਾ ਕਿਵੇਂ ਹੈ। ਅੱਜ ਕੱਲ੍ਹ ਸਾਡੀ ਇੰਡਸਟਰੀ ਦੇ ਵਿੱਚ ਗੁੰਮਰਾਹ ਜ਼ਿਆਦਾ ਕੀਤਾ ਜਾਂਦਾ ਹੈ। ਗੁੰਮਰਾਹ ਐਂ ਕੀਤਾ ਜਾਂਦਾ ਹੈ ਕਿਉਂਕਿ ਇਹ ਪੈਂਤੀ ਹਜ਼ਾਰ ਤੋਂ ਉੱਪਰ ਬੱਤੀ ਹਜ਼ਾਰ ਦੇ ਕਰੀਬ ਇਹ Oilcooler ਹੈ। ਠੀਕ ਹੈ ਜੀ, ਖੂਬ ਸਾਰਾ ਤੇਲ ਲੱਗਦਾ, ਖੂਬ ਸਾਰੀ ਮਿਹਨਤ ਹੁੰਦੀ ਹੈ, ਪਰ ਉਹ ਕਸਟਮਰ ਨਾ ਤਾਂ ਮਿਹਨਤ ਭਰਨੀ ਚਾਹੁੰਦਾ ਹੈ, ਠੀਕ ਹੈ ਜੀ, ਤੇ ਨਾ ਮਕੈਨਿਕ ਮਿਹਨਤ ਕਰਨੀ ਚਾਹੁੰਦਾ। ਮੈਂ ਤਾਂ ਸੱਚ ਬੋਲਦਾ, ਸੱਚ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਇਹਦੇ ਅੰਦਰ ਨੇ ਇੰਟਰਨਲ ਪਾਰਟ ਜਿੰਨੇ ਕਰ ਸਕਦੇ ਸੀ, ਜਿੱਥੋਂ ਦੀ ਬੁਰਸ਼ ਨਿਕਲਿਆ ਬੋਤਲ ਵਾਲਾ, ਉਹ ਕੱਢ ਦਿੱਤਾ, ਪਰ ਜਿਹੜਾ Oilcooler ਹੈ ਨਾ, ਇਹ ਬੜਾ ਜ਼ਿਗ ਜ਼ੈਗ ਨਾਲ ਭਰਿਆ ਹੋਇਆ, ਇਹਦੇ ਵਿੱਚ ਬੜਾ ਬੇਸ਼ਰਮ ਜਿਹਾ ਹੈ, ਕਿਉਂਕਿ ਇਹਦੇ ਅੰਦਰ ਬਹੁਤ ਸਾਰੀਆਂ ਜਾਲੀਆਂ ਇਸ ਕਰਕੇ ਹੈ, ਜਾਲੀਆਂ ਇਹਦੇ ਵਿੱਚ ਵੀ ਤੇਲ ਬਹੁਤ ਜਲਦ ਪਾਣੀ ਦੇ ਕੰਟੈਂਟ 'ਚ ਆ ਕੇ, ਕਿਉਂਕਿ ਆਇਲ ਅੰਦਰ ਚੱਲਦਾ ਹੈ, ਪਾਣੀ ਬਾਹਰ ਚੱਲਦਾ ਹੈ, ਫਿਰ ਇਹਦੇ ਆਇਲ ਦੇ ਟੈਂਪਰੇਚਰ ਨੂੰ ਉਹ ਕੰਟਰੋਲ ਕਰਕੇ ਘੱਟ ਕਰ ਦਿੰਦਾ। ਆ ਦੇਖੋ, ਬਾਰ-ਬਾਰ ਬਾਰ-ਬਾਰ ਇਹ ਕਚਰਾ ਨਿਕਲ ਰਿਹਾ, ਤੇ ਜੇ ਇਹ ਕਚਰਾ ਮੈਂ ਛੱਡ ਦੇਵਾਂ ਥੋੜ੍ਹਾ ਜਿਹਾ ਆਪਦਾ ਟਾਈਮ ਬਚਾਉਣ ਪਿੱਛੇ, ਆਪਦੇ ਪ੍ਰੋਫਿਟ ਪਿੱਛੇ, ਤੇ ਬਾਈ ਜੀ ਅਗਲੇ ਦਾ ਨੁਕਸਾਨ ਦੁਬਾਰਾ ਹੋਊ। ਠੀਕ ਹੈ, ਸਾਡੇ ਵੱਲੋਂ ਕਈ ਵਾਰੀ ਗਲਤੀ ਹੋ ਜਾਂਦੀ ਹੈ, ਕੀਤੀ ਨਹੀਂ ਜਾਂਦੀ, ਪਰ ਕੋਈ ਐਪਰੀਸ਼ੀਏਟ ਨਹੀਂ ਕਰਦਾਗਾ। ਜਿੰਨਾ ਕਸਟਮਰ ਨੂੰ ਸਮਝਾਈਏ, ਉਹ ਗੁੰਮਰਾਹ ਹੀ ਹੁੰਦਾ ਤੁਰਿਆ ਜਾਂਦਾ ਹੈ। ਹੱਥ ਜੋੜ ਕੇ ਬੇਨਤੀ ਹੈ, ਬੜੀ ਸਾਰੀ ਆਡੀਅੰਸ ਆਉਂਦੀ ਹੈ, ਪਿਆਰ ਕਰਨ ਵਾਲੀ ਵੀ ਆਉਂਦੀ ਹੈ ਤੇ ਥੋੜ੍ਹੀ ਜਿਹੀ ਗਲਤ ਵੀ ਆਉਂਦੀ ਹੈ। ਸੋ ਸੱਜਣੋ, ਚੰਦ ਪੈਸਿਆਂ ਪਿੱਛੇ ਆਪਣਾ ਸਮਾਂ ਤੇ ਸਾਡਾ ਨਾ ਖਰਾਬ ਕਰਿਆ ਕਰੋ। ਬੱਤੀ ਹਜ਼ਾਰ ਨੌ ਸੌ ਬੱਤੀ ਰੁਪਈਆਂ ਦਾ ਜੇ ਤੁਹਾਡਾ ਅਸੀਂ ਕੋਈ ਫਾਇਦਾ ਕਰ ਰਹੇ ਹਾਂ, ਬਾਰ-ਬਾਰ ਪਾਰਟ ਬਦਲ ਰਹੇ ਹਾਂ, ਤੁਸੀਂ ਹਲਕਾ ਪਾਰਟ ਲਿਆਉਣੇ ਆ, ਤੇ ਜੇ ਅਸੀਂ ਮਿਹਨਤ ਵੱਧ ਲੈ ਲਈਏ ਤਾਂ ਫਿਰ ਹਾਂਜੀ ਹਾਂਜੀ, ਤੇ ਤੁਸੀਂ ਤੁਹਾਡੇ ਵਾਸਤੇ ਅਸੀਂ ਭਲਾ ਦੀ ਦਸ ਵਾਰੀ ਖੋਲ੍ਹ ਕੇ ਲਾ ਦਈਏ, ਫਿਰ ਬਾਈ ਜੀ ਬਹੁਤ ਚੰਗੇ ਤੁਸੀਂ। ਜੇ ਤੁਸੀਂ ਅਸੀਂ ਆਪਣੇ ਹੱਕ ਦੀ ਗੱਲ ਕਰੀਏ, ਅਸੀਂ ਵੀ ਸਾਰੀ ਦਿਹਾੜੀ ਇਹ ਕਲਪੀ ਜਾਂਦੇ ਰਹਿੰਦੇ ਹਾਂ, ਫਿਰ ਤਾਂ ਕੋਈ ਗੱਲ ਨਹੀਂ ਜੀ, ਤੁਸੀਂ ਚੰਗੇ ਹੋ। ਤੇ ਜੇ ਅੜ ਕੇ ਖੜ੍ਹ ਜਾਈਏ, ਫਿਰ ਤੁਸੀਂ ਬਹੁਤ ਮੰਦੇ ਹੋ, ਕਿਉਂਕਿ ਦੋਸਤ ਬੜੀ ਦੂਰੋਂ ਦੂਰੋਂ ਕੰਮ ਕਰਾਉਣ ਆਉਂਦੇ ਆ। ਫਿਰ ਮਹੀਨੇ ਬਾਅਦ ਯਾਦ ਆਉਂਦਾ, ਬਾਈ ਜੀ ਸਾਨੂੰ ਤਾਂ ਇੰਨਾ ਲੈਸ ਮਿਲਦਾ ਸੀ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਭਾਈ ਆਪਦੀ ਪਰਚੀ ਸਾਡੇ ਤੋਂ ਸਮਾਨ ਦੀ ਲਓ, ਜਿੱਥੋਂ ਮਰਜ਼ੀ ਫੜ ਲਿਆਓ, ਚੰਗਾ ਲਿਆਓ, ਮਾੜਾ ਲਿਆਓ, ਕਹਿਣਾ ਛੱਡਿਆ ਹੋਇਆ, ਕਿਉਂਕਿ ਸੱਚ ਦਾ ਦੌਰ ਨਹੀਂ ਰਿਹਾ ਸੱਜਣੋ। ਸੱਚ ਸੁਣਨਾ ਬਹੁਤ ਬਰਦਾਸ਼ਤ ਹੈ। ਸਾਡੀ ਇੰਡਸਟਰੀ ਦੇ ਵਿੱਚ ਚੰਦ ਪੈਸਿਆਂ ਵਿੱਚ ਸਸਤਾ ਜਿਹਾ ਕੰਮ ਕਰਕੇ ਗਾਹਕ ਨੂੰ ਬੜਾ ਖੁਸ਼ ਕਰ ਦਿੰਦੇ ਆ। ਮਾੜਾ ਤੇਲ ਪਾਉਂਦੇ, ਗਾਹਕ ਵੀ ਬੜਾ ਭੱਜਿਆ ਜਾਂਦਾ। ਮੈਂ ਕਹਿੰਦਾ ਨੂੰ ਬਾਈ ਫੁੱਲੀ ਸਿੰਥੈਟਿਕ ਤੇਲ ਪਾਓ, ਜਿਹਦੇ 'ਚ ਪੰਜ ਤੀਹ ਪੈਣਾ ਉਹਦੇ 'ਚ ਪੰਦਰਾਂ ਚਾਲੀ ਪਾਈ ਜਾਂਦੇ ਆ, ਜਿਹਦੇ 'ਚ ਪੰਦਰਾਂ ਚਾਲੀ ਪੈਣਾ ਉਹ 'ਚ ਪੰਜ ਤੀਹ ਪਾਈ ਜਾਂਦੇ ਆ, ਪੰਜ ਚਾਲੀ ਪਾਈ ਜਾਂਦੇ। ਸਮਝ ਨਹੀਂ ਨਾ, ਚਲੋ ਅਸੀਂ ਕੀ ਕਰਾਉਣਾ ਹੈ, ਪਰ ਸਾਡੇ ਕੋਲ ਵੀਰ ਆਏ ਜਿਨ੍ਹਾਂ ਤੋਂ ਅਸੀਂ ਮਿਹਨਤ ਲਈ ਹੈ, ਅਸੀਂ ਹੱਕ ਮੋੜਨਾ। ਸੋ ਹੱਥ ਜੋੜ ਕੇ ਬੇਨਤੀ ਹੈ, ਇਹ ਤੇਲ ਮਾੜੇ ਕਰਕੇ ਇਹਦੇ ਵਿੱਚ ਸਭ ਕੁਝ ਹੋਇਆ। ਮਾੜਾ ਤੇਲ ਉੱਪਰ ਪੇਪੜੀਆਂ ਦਾ ਬਣ ਕੇ ਜੰਮੀ ਗਿਆ, ਜਿਵੇਂ ਮਾੜਾ ਦੁੱਧ ਹੋਵੇ ਨਾ, ਉਹ ਤੋਂ ਮਲਾਈ ਨਹੀਂ ਲੱਥਣੀ, ਭਾਂਡੇ ਨਾਲ ਹੀ ਉਹ ਗੰਦ ਜੰਮਣਾ, ਕਚਰਾ। ਐਵੇਂ ਮਾੜੇ ਤੇਲ 'ਚ ਕਚਰਾ ਹੀ ਬਣਨਾ, ਕਾਰਬਨ ਕੰਟੈਂਟ। ਉਹ ਪੇਪੜੀਆਂ ਬਣ ਬਣ ਕੇ ਕਿੱਥੇ ਆਇਆ? ਉਹ ਆਇਆ ਜੀ ਆਇਲ ਚੈਂਬਰ ਦੇ ਵਿੱਚ, ਅੱਜ ਜਾਲੀ ਦੇ ਵਿੱਚ। ਅਸੀਂ ਇੰਟਰਨਲ ਕੈਮਰਾ ਪਾ ਕੇ ਚੈੱਕ ਕੀਤਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਸੱਜਣੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਕੋਲੇ ਤਾਂ ਉਹੀ ਪਹੁੰਚ ਬਣਾਉਣ ਜਿਹੜੇ ਗੱਲ ਨੂੰ ਸਮਝ ਸਕਦੇ ਆ। ਨਾ ਤਾਂ ਮਾਈਕੋ ਮਾਰਿਓ ਤੇ ਨਾ ਬਾਈ ਮਾਈਕੋ ਚੱਲਦਾ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ।